ਫੋਨ ਵੱਜਦਾ, ਪਤਾ ਨਹੀਂ ਕਿਹਦਾ ਆ ਗਿਆ। ਹੈਲੋ, ਹਾਂ ਦੀਦੀ। ਅੱਛਾ, ਹਾਂ ਦੀਦੀ ਆ ਜਾਓ, ਮੈਂ ਤਾਂ ਘਰੇ ਹੀ ਸੀ। ਕੀ ਕੰਮ ਪੈ ਗਿਆ ਤੈਨੂੰ ਇਹੋ ਜਿਹਾ? ਚੱਲ ਠੀਕ ਆ ਦੀਦੀ, ਆ ਜਾਓ, ਮੈਂ ਘਰੇ ਹੀ ਆ। ਪਤਾ ਨਹੀਂ ਕੀ ਕੰਮ ਪੈ ਗਿਆ, ਕੀ ਕਹੂਗੀ ਆ ਕੇ ਮੈਨੂੰ ਤਾਂ ਮੈਨੂੰ ਤਾਂ ਟੈਨਸ਼ਨ ਹੀ ਪਾਤੀ ਇਹਨੇ। ਉਹ ਤਾਂ ਆਈ ਨਹੀਂ ਦੀਦੀ, ਦੇਖਾਂ ਆਈ ਕਾ ਤੂੰ ਨਹੀਂ ਦੀਦੀ। ਉਹ ਆਉਂਦੀ ਆ ਦੀਦੀ, ਮੈਂ ਤਾਂ ਕਰਦੀ ਡੀਕਦੀ ਆ ਦੀਦੀ, ਆਈ ਹੋਈ ਨਹੀਂ, ਆਈ ਹੋਈ ਨਹੀਂ।
ਨਹੀਂ ਹੋਰ ਬਸ ਮੈਂ ਵੀ ਕੰਮ ਜੇ ਕਰਨ ਲੱਗ ਗਈ।
ਆ ਜਾ ਦੀਦੀ। ਤੇ ਇਹੋ ਜਿਹਾ
ਇਹ ਕੰਮ ਦਾ ਬਸ ਉਹੀ ਜਿਹੜੀ ਗੱਲ ਤੋਂ ਡਰਦੇ ਸੀ ਉਹੀ ਹੋ ਗਈ।
ਕੀ ਹੋ ਗਿਆ?
ਹੋਰ ਤੇਰਾ ਰਾਂਭਾ ਆਇਆ, ਕਹਿੰਦੀ ਤੁਹਾਡੀ ਐਨੀ ਤੁਹਾਡਾ ਸਹੇਰਪਣਾ ਪਿਆ ਹੋਇਆ, ਤੂੰ ਤਾਂ ਇੰਨਾ ਮੰਨਦੀ ਆ ਉਹਨੂੰ।
ਕੀ ਲਾਂਭਾ ਆ ਗਿਆ ਦੀਦੀ ਮੇਰਾ? ਹਾਂ।
ਉਹ ਤਾਂ ਮੈਂ ਚੁਗਲੀਆਂ ਕਰਦੀ ਆ ਅਮਨਦੀਪ ਦਾ।
ਦੀਦੀ, ਮੈਂ ਕਿਸੇ ਕੋਲ ਕੋਈ ਚੁਗਲੀ ਨਹੀਂ ਕਰੀ। ਲੋਕ ਜਾਣ ਕੇ ਫਰਕ ਪਾਉਂਦੇ ਨੇ, ਜਾਣ ਕੇ ਫਿੱਕ ਪਾਉਂਦੇ ਨੇ, ਕਿਸੇ ਦਾ ਵਿਸ਼ਵਾਸ ਨਾ ਕਰਿਆ ਕਰ।
ਮੰਨਿਆ ਤਾਂ ਮੈਂ ਵੀ ਨਹੀਂ ਹੈਗਾ, ਮੇਰੇ ਦਿਲ ਨੂੰ ਤਾਂ ਲੱਗਿਆ ਨਹੀਂ ਹੈਗਾ ਵੀ ਉਹ ਗੱਲ ਕਰੂਗੀ, ਵੀ ਉਹਨਾਂ ਨੇ ਮੈਨੂੰ ਸੌਹਾਂ ਖਵਾਈਆਂ ਨੇ ਵੀ ਆਪਣੀ ਆੜੀ ਟੁੱਟਣੀ ਨਹੀਂ ਚਾਹੀਦੀ।
ਹਾਂ, ਵਿਸ਼ਵਾਸ ਨਾ ਮੰਨ। ਹਾਂ ਦੀਦੀ, ਨਾਲੇ ਆੜੀ ਵੀ ਨਹੀਂ, ਮੈਂ ਤਾਂ ਤੈਨੂੰ ਆਦੀ ਵੱਡੀ ਭੈਣ ਮੰਨਦੀ ਆ, ਵੱਡੀ ਭੈਣ ਭੈਣਾਂ ਭੈਣਾਂ ਵਾਲਾ ਰਿਸ਼ਤਾ ਆਪਣਾ ਤਾਂ।
ਹਾਂ, ਮੈਂ ਤਾਂ ਆਪ ਗੱਲਾਂ ਕਰਦੀ ਆ, ਮੈਂ ਮੇਰੀ ਕੁੜੀ ਨੂੰ ਦੱਸਦੀ ਆ, ਮੇਰੀ ਨੂੰਹ ਨੂੰ ਦੱਸਦੀ ਆ ਵੀ ਉਹ ਤਾਂ ਮੈਨੂੰ ਆਪਦੀਆਂ ਭੈਣਾਂ ਨਾਲੋਂ ਵੀ ਵੱਧ ਆ।
ਹਾਂ। ਭੈਣਾਂ ਵਾਂਗ ਭੈਣੇ, ਲੋਕ ਤਾਂ ਫਰਕ ਪਾਉਣ ਵਾਲੇ ਨੇ, ਕੋਈ ਨਹੀਂ ਆਪਾਂ ਨੂੰ ਐਂ ਕਹਿੰਦਾ ਵੀ ਹਾਂ ਇਹ ਦੋਨੇ ਇਕੱਠੀਆਂ ਰਹਿਣ।
ਹਾਂ,
ਆਪਣੀ ਤਾਂ ਦੋਸਤੀ ਤੜਾਉਣਾ ਹੀ ਚਾਹੁੰਦੇ ਨੇ ਆਪਣਾ ਆਸ ਗੁਆਂਢ ਆਲਾ ਦਾਲਾ।
ਇਹੀ ਤਾਂ ਮੈਂ ਕਹਿੰਦੀ ਆ ਤੈਨੂੰ, ਕੋਈ ਕੁਛ ਕਹਿੰਦਾ ਵੀ ਆ ਵਿਸ਼ਵਾਸ ਨਾ ਕਰੀ ਹੈਗੀ।
ਭੈਣੇ, ਮੈਂ ਨਹੀਂ ਕਰਦੀ ਭੈਣੇ, ਤੂੰ ਹੁਣ ਕਿਸੇ ਦੀਆਂ ਗੱਲਾਂ 'ਚ ਨਾ ਆ, ਕਿਸੇ ਦੀਆਂ ਗੱਲਾਂ 'ਚ ਨਾ ਆ ਤੂੰ।
ਹਾਂ ਹਾਂ, ਲੋਕ ਤਾਂ ਐ ਕਹਿੰਦੇ ਨੇ ਵੀ ਇਹ ਲੜਨ, ਅਸੀਂ ਤਮਾਸ਼ਾ ਦੇਖੀਏ, ਵੀ ਇਹ ਰਲ ਕੇ ਕਿਉਂ ਬਹਿੰਦੇ ਨੇ।
ਹਾਂ, ਆਪਾਂ ਕਿਉਂ ਲੜੀਏ ਭੈਣੇ? ਕਿਉਂ ਬਹਿੰਦੇ ਕੋਲ ਬਹੁਤ ਕੁਛ ਕਹਿੰਦੇ ਨੇ ਵੀ ਉਹ ਤਾਂ ਇੰਨੀ ਫੁਕਰੀ ਆ, ਇੰਨੀ ਫੁਕਰੀ। ਮੈਂ ਮੈਂ ਤਾਂ ਤੇਰੇ ਕੋਲ ਲੋਕਾਂ ਦੀਆਂ ਗੱਲਾਂ ਦੱਸਦੀ ਹੋਈ ਨਹੀਂ ਹੈਗੀ ਵੀ ਕੀ ਲੈਣਾ ਗਾ, ਬੋਲਦੇ ਨੇ ਬੋਲੀ ਜਾਣਦੇ, ਪੈ ਬੋਲ ਕੇ ਹਟ ਜਾਣਗੇ। ਕਦੇ ਕੋਈ ਸੂਟ ਕਹਿ ਦੂਗੀ ਮੈਂ ਆਹ ਲੈ ਲਿਆ, ਕਦੇ ਕਹਿ ਦੂਗੀ ਮੈਂ ਆਹ ਲੈ ਲਿਆ, ਵਿੱਕੀ ਦੇ ਡੈਡੀ ਨੇ ਆਹ ਲਿਆ ਤਾ, ਵਿੱਕੀ ਨੇ ਬਾਹਰੋਂ ਆਹ ਭੇਜਤਾ। ਲੋਕ ਤਾਂ ਤੇਰੀਆਂ ਬਥੇਰੀਆਂ ਗੱਲਾਂ ਬਣਾਉਂਦੇ ਨੇ, ਜੇ ਮੈਂ ਤੈਨੂੰ ਦੱਸਾਂ।
ਤਾਂ ਹੀ ਤਾਂ ਮੈਂ ਤੈਨੂੰ ਕਿਹਾ ਭਾਈ ਵਿਸ਼ਵਾਸ ਨਾ ਕਿਸੇ ਤੇ ਕਰੀ, ਕਹਿੰਦੇ ਨੇ ਕਹੀ ਜਾਣ, ਮੇਰੇ ਕੋਲ ਵੀ ਬਥੇਰੀਆਂ ਆਉਂਦੀਆਂ ਨੇ ਗੱਲਾਂ ਤਾਂ ਤੇਰੀਆਂ।
ਫੇਰ
ਇੱਕੇ ਬੰਦਾ ਨਾਲੇ ਜਿਹੜਾ ਆਪਣੇ ਚ ਘਸਮਾਉਣ ਪਾਉਂਦਾ, ਤੈਨੂੰ ਵੀ ਪਤਾ ਮੈਨੂੰ ਵੀ ਪਤਾ।
ਅਸਰ ਹੀ ਨਾ ਕਰੋ, ਉਹਨੂੰ ਕੱਢੋ ਬਾਹਰੇ ਬਸ ਭੈਣੇ, ਆਪਣੀ ਤਾਂ ਦੋਸਤੀ ਤੜਵਾ ਦੋ, ਉਹਨੂੰ ਤਾਂ ਬਾਹਰ ਹੀ ਕੱਢੋ।
ਹਾਂ, ਬਸ ਹੁਣ ਸੁਣਿਓ ਨਾ ਤੂੰ ਉਹ ਬੰਦੇ ਦੀ ਤਾਂ।
ਮੈਂ ਤਾਂ ਭੈਣੇ ਜਮੇ ਨਹੀਂ ਸੁਣਦੀ।
ਹਾਂ, ਨਾਲੇ ਤਾਂ ਚਾਹਾਂ ਪੀ ਜਾਂਦੇ ਨੇ ਆ ਕੇ, ਨਾਲੇ ਗੱਲਾਂ ਕਰ ਜਾਂਦੇ ਨੇ, ਚੁਗਲੀਆਂ ਕਰ ਜਾਂਦੇ ਨੇ ਨਾਲੇ।
ਹਾਂ, ਉਹੀ ਤਾਂ ਗੱਲ ਆ ਭੈਣੇ। ਦੇਖ ਲੈ ਨੀ ਕਿਵੇਂ ਲੋਕ ਆਪਣੇ ਚ ਫਿੱਕ ਪਾਉਣ ਲੱਗੇ ਪਏ ਨੇ ਵੀ ਫਰਕ ਪੈ ਜਾਵੇ ਇਹਨਾਂ ਦੋਨਾਂ ਦਾ।
ਹੋਰ ਹਾਂ, ਫਿੱਕ ਤਾਂ ਪਾਉਣ ਲੱਗੇ ਪਏ ਨੇ। ਲੈ ਸੂਟ ਤਾਂ ਹੁਣ ਸਾਰੇ ਹੀ ਪਾਉਂਦੇ ਨੇ, ਕੋਈ ਨੰਗਾ ਫਿਰਦਾ ਕਿਤੇ?
ਉਹੀ ਤਾਂ ਗੱਲ ਆ, ਤਾਂ ਹੀ ਤਾਂ ਕਹਿੰਦੀ ਆ ਭੈਣੇ।
ਸੂਟ ਤਾਂ ਸਾਰੇ ਹੀ ਪਾਉਂਦੇ ਨੇ। ਤੂੰ ਹੁਣ ਵਿਸ਼ਵਾਸ ਨਾ ਕਰੀ ਕਿਸੇ ਤੇ ਵੀ। ਹੁਣ ਮੈਂ ਤੈਨੂੰ ਇੱਕ ਗੱਲ ਕਹਿਣੀ ਆ, ਆਪਣੀ ਆਈ ਬਣੀ ਰਹੇ, ਦੇਖ ਭੈਣਾਂ ਭੈਣਾਂ ਨਾਲੋਂ ਵੱਧ ਬਣਦੀ ਆ ਆਪਣੀ, ਕਿ ਨਹੀਂ?
ਉਹ ਤਾਂ ਗੱਲ ਠੀਕ ਹਾਂ ਭੈਣੇ।
ਜੇ ਜੇ ਕੋਈ ਗੱਲ ਵੀ ਆ ਤੂੰ ਮੈਨੂੰ ਸਿੱਧਾ ਕਹਿ ਆ ਕੇ, ਮੈਂ ਗੁੱਸਾ ਨਹੀਂ ਕਰਦੀ ਹੈਗੀ।
ਠੀਕ ਆ ਭੈਣੇ, ਠੀਕ। ਲੋਕ ਤਾਂ ਭੈਣੇ ਬਸ ਹੈ ਨਾ ਆਪਾਂ ਨੂੰ ਐਂ ਕਹਿੰਦੇ ਨੇ ਵੀ ਕਦ ਇਹਨਾਂ ਦਾ ਫਰਕ ਪੈ ਜੇ, ਕਦ ਇਹਨਾਂ ਦੀ ਦੋਸਤੀ ਟੁੱਟ ਜਾਵੇ।
ਹਾਂ,
ਭੈਣੇ, ਕਿਸੇ ਦੇ ਮਗਰ ਵੀ ਨਹੀਂ ਲੱਗਣਾ, ਕਿਸੇ ਦੇ ਵੀ, ਕਿਸੇ ਤੇ ਯਕੀਨ ਕਰੋ ਹੀ ਨਾ। ਸਾਰੇ ਹੈ ਨਾ, ਕੋਈ ਨਹੀਂ ਕਹਿੰਦਾ ਵੀ ਹਾਂ ਇਹ ਇਕੱਠੀਆਂ ਰਹਿਣ, ਸਾਰੇ ਫਰਕ ਪਾਉਣ ਵਾਲੇ ਹੁੰਦੇ ਨੇ। ਕਿਸੇ ਦੀਆਂ ਗੱਲਾਂ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਅਗਲਾ ਤਾਂ ਆਪਦੇ ਕੋਲੋਂ ਝੂਠੀਆਂ ਮੂਠੀਆਂ ਬਣਾ ਕੇ ਦੱਸ ਕੇ ਯਕੀਨ ਦਵਾ ਦਿੰਦਾ ਦੂਏ ਬੰਦੇ ਨੂੰ ਤਾਂ।
ਹੋਰ ਇੱਕ ਇੱਕ ਦੇ ਦੋ ਦੋ ਲਾ ਕੇ ਦੱਸਦੇ ਨੇ। ਤਾਂ ਮੈਂ ਤਾਂ ਹਰੇਕ ਨੂੰ ਕਹਿੰਦੀ ਆ, ਬਹੁਤ ਭਾਈ ਤੁਹਾਡਾ ਧੰਨਵਾਦ ਆ, ਤਾਂ ਜਿਹੜਾ ਵਿਸ਼ਵਾਸ।